ਜਾ ਰਿਹਾ ਹੈ। ਸਾਡੇ ਜਿਹੜੇ ਬਾਰਾਦਰੀ ਦੇ ਜਿਹੜੇ ਨੇ ਗਰੇਵਾਲ ਸਾਹਿਬ ਜੀ ਤੇ ਨਾਲ ਨਾਜਰ ਸਾਹਿਬ ਜੀ, ਕੁਲਵਿੰਦਰ ਜੀ, ਇਹਨਾਂ ਦੀ ਸਾਰੀ ਟੀਮ ਜਿਹੜੀ ਹੈ ਕਿ ਇਹ ਜਿਹੜਾ ਫਲਾਵਰ ਸ਼ੋਅ ਤੇ ਫੂਡ ਫੈਸਟੀਵਲ ਕਰਵਾ ਰਹੀ ਹੈ, ਬਹੁਤ ਮੈਨੂੰ ਅੱਛਾ ਲੱਗ ਰਿਹਾ ਹੈ। Hello, hello, mic testing, hello, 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 hello. ਅੱਜ ਬਾਰਾਦਰੀ ਗਾਰਡਨ ਵਿੱਚ
ਹਰ ਸਾਲ ਸਰ ਉੱਦਮ ਉਪਰਾਲਾ ਕੀਤਾ ਜਾਂਦਾ ਪ੍ਰਸ਼ਾਸਨ ਵੱਲੋਂ, ਇਸ ਵਾਰ ਵੀ ਫਲਾਵਰ ਸ਼ੋਅ ਹੈ ਤੇ ਤੁਸੀਂ ਬਤੌਰ ਜੱਜ ਪਹੁੰਚੇ ਹੋ, ਸੋ ਕਿੱਦਾਂ ਦੇ ਫੈਸਲੇ ਹੋਣਗੇ ਅੱਜ ਦੇ?
ਹਾਂਜੀ, ਜ਼ਿਲ੍ਹਾ ਪ੍ਰਸ਼ਾਸਨ ਤੇ ਬਾਗਬਾਨੀ ਵਿਭਾਗ ਵੱਲੋਂ ਜਿਹੜਾ ਫਲਾਵਰ ਸ਼ੋਅ ਲਗਾਇਆ ਜਾ ਰਿਹਾ, ਬਹੁਤ ਵਧੀਆ ਉਪਰਾਲਾ ਵਾ। ਇਹ ਹਰੇਕ ਸਾਲ ਹੀ ਤਕਰੀਬਨ ਕਰਵਾਇਆ ਜਾਂਦਾ ਹੈ। ਲੋਕੀ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਇਹ ਐਕਚੁਅਲੀ ਇਨਕਰੇਜ ਕਰਦਾ, ਹਰੇਕ ਪਬਲਿਕ ਨੂੰ ਇਨਕਰੇਜ ਕਰਦਾ, ਬੱਚਿਆਂ ਨੂੰ ਇਨਕਰੇਜ ਕਰਦਾ ਕਿ ਫੁੱਲਾਂ ਦੀ ਕਾਸ਼ਤ ਵੱਲ ਆਇਆ ਜਾਵੇ। ਇਹ ਕਮਰਸ਼ੀਅਲ ਤੌਰ ਤੇ ਵੀ ਆਪਾਂ ਫੁੱਲ ਲਾ ਸਕਦੇ ਹਾਂ, ਆਪਣੇ ਵਾਤਾਵਰਨ ਨੂੰ ਵੀ ਇਹ 'ਚ ਸੁੰਦਰ ਬਣਾ ਸਕਦੇ ਹਾਂ। ਇਹਦੇ ਵਿੱਚ ਬਾਗਬਾਨੀ ਵਿਭਾਗ ਵੱਲੋਂ ਨੈਸ਼ਨਲ ਹਾਰਟੀਕਲਚਰ ਮਿਸ਼ਨ ਦੇ ਅਧੀਨ ਵੱਖ-ਵੱਖ ਫੁੱਲਾਂ ਦੇ ਓਪਨ ਜਿਹੜੇ ਖੇਤੀ ਕਰਦੇ ਆ, ਫੁੱਲਾਂ ਦੀ ਖੇਤੀ ਕਰਦੇ ਆ, ਜੇ ਸੀਡ ਪ੍ਰੋਡਕਸ਼ਨ ਦਾ ਕੰਮ ਕਰਦੇ ਆ, 35,000 ਰੁਪਏ ਪ੍ਰਤੀ ਹੈਕਟਰ ਦੇ ਹਿਸਾਬ ਨਾਲ।
ਹਾਂਜੀ, ਅੱਜ ਫਲਾਵਰ ਸ਼ੋਅ ਲੱਗਿਆ ਤੇ ਫੂਡ ਪ੍ਰੋਸੈਸਿੰਗ ਤੋਂ ਬਣੀਆਂ ਹੋਈਆਂ ਕਿਹੜੀਆਂ ਚੀਜ਼ਾਂ ਨੇ ਤੇ ਕੀ ਤੁਹਾਡੀ ਫਰਮ ਦਾ ਨਾਮ ਹੈ?
ਤੇ ਮੈਂ ਜੀ ਆਰਗੈਨਿਕ ਫਾਰਮਿੰਗ ਕਰਦਾ। ਮੇਰਾ ਨਾਮ ਨਰਿੰਦਰ ਸਿੰਘ ਟਵਾਣਾ, ਪਿੰਡ ਬਿੱਤੂਪੁਰ ਜੱਟਾਂ ਹੈ ਤੇ ਡਿਸਟ੍ਰਿਕਟ ਪਟਿਆਲਾ ਹੈਗਾ ਜੀ। ਮੈਂ ਆਰਗੈਨਿਕ ਫਾਰਮਿੰਗ ਕਰਦਾ 2006 ਤੋਂ ਤੇ ਮੈਂ ਇੱਥੇ ਸਟਾਲ ਲਾਇਆ। ਮੇਰੇ ਕੋਲ ਜੈਗਰੀ ਤੇ ਜੈਗਰੀ ਪਾਊਡਰ ਹੈਗਾ ਤੇ ਉਹਨੂੰ ਮੈਂ ਸੇਲ ਕਰਦਾ ਜੀ।
ਸੋ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਤੇ ਰਿਸਪੌਂਸ ਤਾਂ ਇਹ ਹੈਗਾ ਜੀ, ਮਤਲਬ ਜਿਹੜੇ ਲੋਕੀ ਨੇ ਆਰਗੈਨਿਕ ਤੋਂ ਮੈਨੂੰ ਐਂ ਲੱਗ ਰਿਹਾ ਵੀ ਕਾਫੀ ਦੂਰ ਨੇ ਤੇ ਆਰਗੈਨਿਕ ਪ੍ਰੋਡਕਟ ਨੂੰ ਮਹਿੰਗਾ ਕਹਿ ਕੇ ਛੱਡਦੇ ਨੇ ਤੇ ਇਹਦਾ ਜਿਹੜਾ ਜ਼ਿਆਦਾ ਮੁੱਲ ਪੈਂਦਾ, ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਜ਼ਿਆਦਾ ਪੈਂਦਾ।
ਮਤਲਬ ਪੜ੍ਹੀ ਲਿਖੀ ਜਮਾਤ ਇਸ ਨੂੰ ਸਮਝਦੀ ਹੈ।
ਅੱਜ ਬਾਰਾਦਰੀ ਦੇ ਵਿੱਚ ਫਲਾਵਰ ਸ਼ੋਅ ਲੱਗਿਆ ਹੈ ਤੇ ਤੁਸੀਂ ਸ਼ਿੰਗਾਰ ਵਾਲੀਆਂ ਚੀਜ਼ਾਂ ਬਣਾਈਆਂ ਨੇ ਔਰਤ ਸ਼ਿੰਗਾਰ ਲਈ। ਕਿਹੜੇ ਕਿਹੜੇ ਹਾਰ ਬਣਾਏ ਗਏ ਨੇ?
ਹਾਂਜੀ, ਰਾਣੀ ਹਾਰ ਹੈ ਜੀ, ਬ੍ਰੇਸਲੇਟ ਹੈ ਜੀ, ਤੇ ਨੱਥ ਹੈਗੀ ਜੀ, ਟਿੱਕਾ ਹੈ, ਕੰਨ ਦੇ ਰਿੰਗ ਹੈ, ਹੱਥ ਦੇ ਗਜਰੇ ਹੈ।
ਇੱਕ ਨੂੰ ਚ ਰੱਸੀ ਨੂੰ ਪਾ, ਇੱਕ ਚ ਰੱਸੀ ਪਾਇਓ।
ਤੇ ਫੁੱਲ ਸਿਰ ਦੇ ਬਾਲ ਦੇ ਜੂੜਾ ਹੈ।
ਸੋ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ, ਕਿੱਦਾਂ?
ਹਾਂਜੀ, ਵਧੀਆ ਹੈ। ਪਹਿਲਾਂ ਵੀ ਉਹਨਾਂ ਨੇ ਸਾਰਾ ਇਕੱਠਾ ਕਰਕੇ ਕਰਾ।
ਬਸ ਉਹਨਾਂ ਛੇੜਿਆ।
ਬੇਟਾ, ਉਸ ਤੇ ਨਾ ਰੱਖੋ ਰਾਜੇ, ਕੀ ਹੈ?
ਖਰਾਬ ਕਰ ਰਹੇ।
ਕੋਈ ਆਵਾਜ਼ ਹੁੰਦਾ ਹੈ ਤਾਂ ਮੇਰੇ ਮਨ ਵਿੱਚ ਵੀ ਹੱਸਣਾ ਤਾਂ ਹੁਣ ਮੈਂ ਨੇਚਰ ਨਾਲ ਇਕੱਲਾ ਹੀ ਹੱਸਾਂਗਾ, ਕਿਉਂਕਿ ਸਾਰੇ ਜਿਹੜੇ ਨੇ ਸੈਰ ਪ੍ਰੇਮੀ ਜਾਂ ਉਹ ਆਪਣੇ